Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਸੇਵਾ ਸਿੰਘ ਸੇਖਵਾਂ ਦੀ ਚੌਥੀ ਬਰਸੀ ਉਹਨਾਂ ਦੇ ਜੱਦੀ ਪਿੰਡ ਸੇਖਵਾਂ 'ਚ ਮਨਾਈ ਗਈ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰਵਾਇਆ ਗਿਆ ਅਤੇ ਉਪਰੰਤ ਰਾਗੀ ਸਿੰਘਾਂ ਨੇ ਕੀਰਤਨ ਕੀਤਾ। ਇਸ ਮੌਕੇ ਵੇਖਣ ਵਿੱਚ ਆਇਆ ਕਿ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ, ਉੱਥੇ ਵੱਖ-ਵੱਖ ਸਿਆਸਤਦਾਨਾਂ ਨੇ ਸਰਦਾਰ ਸੇਵਾ ਸਿੰਘ ਸੇਖਵਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਮੀਡੀਆ ਨਾਲ ਖਾਸ ਗੱਲਬਾਤ ਦੌਰਾਨ ਉਹਨਾਂ ਦੇ ਸੁਪੁੱਤਰ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਸਰਦਾਰ ਸੇਵਾ ਸਿੰਘ ਸੇਖਵਾਂ ਉਹਨਾਂ ਦੇ ਪਿਤਾ ਹੀ ਨਹੀਂ, ਉਹਨਾਂ ਦੇ ਸਿਆਸੀ ਗੁਰੂ ਵੀ ਸਨ। ਉਹਨਾਂ ਨੇ ਕਿਹਾ ਕਿ ਉਹਨਾਂ ਸਦਾ ਆਪਣੇ ਸਿਧਾਂਤਾਂ ਦੇ ਮੁਤਾਬਕ ਅਤੇ ਸੱਚੀ ਸੁੱਚੀ ਰਾਜਨੀਤੀ ਕੀਤੀ ਹੈ। ਉਹਨਾਂ ਕਿਹਾ ਕਿ ਉਹ ਦੂਰ ਅੰਦੇਸ਼ੀ ਵੀ ਸਨ। ਉਹਨਾਂ ਨੇ ਜਿੰਨੀਆਂ ਵੀ ਭਵਿੱਖਬਾਣੀਆਂ ਕੀਤੀਆਂ, ਉਹ ਸਾਰੀਆਂ ਸੱਚੀਆਂ ਹੋ ਰਹੀਆਂ ਹਨ। ਉਹਨਾਂ ਕਿਹਾ ਕਿ ਉਹਨਾਂ ਸ਼੍ਰੋਮਣੀ ਅਕਾਲੀ ਦਲ ਬਾਰੇ ਜਿਹੜੀ ਭਵਿੱਖਬਾਣੀ ਕੀਤੀ ਸੀ, ਉਹ ਵੀ ਸੱਚੀ ਹੋਈ ਹੈ। ਉਹਨਾਂ ਕਿਹਾ ਕਿ ਇਲਾਕੇ ਦੀਆਂ ਸੰਗਤਾਂ ਸਦਾ ਹੀ ਉਹਨਾਂ ਨੂੰ ਸਤਿਕਾਰ ਅਤੇ ਪਿਆਰ ਦਿੰਦੀਆਂ ਰਹਿਣਗੀਆਂ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਸਤਿਕਾਰਯੋਗ ਪਿਤਾ ਜੀ ਜਥੇਦਾਰ ਸੇਵਾ ਸਿੰਘ ਜੀ ਸੇਖਵਾਂ, ਸਾਬਕਾ ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਦੀ ਚੌਥੀ ਸਾਲਾਨਾ ਬਰਸੀ ਹੈ ਔਰ ਅਸੀਂ ਇੱਥੇ ਆਪਣੇ ਘਰ ਸੇਖਵਾਂ ਨਿਵਾਸ ਵਿਖੇ ਅ, ਅਖੰਡ ਪਾਠ ਸਾਹਿਬ ਦੇ ਪੋ- ਪਾਠ ਕਰਵਾਏ ਸੀ, ਉਪਰੰਤ ਭੋਗ ਪਏ ਨੇ ਤੇ ਕੀਰਤਨ ਦਰਬਾਰ ਜਿਹੜਾ ਵਾ ਉਹ ਮੌਸਮ ਨੂੰ ਮੁੱਖ ਰੱਖਦੇ ਹੋਏ, ਮੌਸਮ ਦੀ ਖਰਾਬੀ ਨੂੰ, ਉਹ ਅਸੀਂ ਆਪਣੇ ਜਿਹੜਾ ਕਾਲਜ ਦਾ ਵੱਡਾ ਹਾਲ ਹੈ ਉੱਥੇ ਕਰਨ ਜਾ ਰਹੇ ਹਾਂ। ਔਰ ਕਾਫੀ ਅ, ਜਿਹੜੀਆਂ ਸੰਗਤਾਂ ਨੇ ਉਹ ਅ, ਬੜਾ ਹੁੰਮ ਹੁਮਾ ਕੇ ਜਿਹੜੇ ਸੇਖਵਾਂ ਪਰਿਵਾਰ ਨੂੰ ਪਿਆਰ ਕਰਨ ਵਾਲੇ ਅ, ਉਹ ਉੱਥੇ ਪਹੁੰਚ ਰਹੇ ਨੇ। ਔਰ ਸੇਖਵਾਂ ਸਾਹਿਬ ਦਾ ਜਿਹੜਾ ਜੀਵਨ ਆ, ਇੱਕ ਬੜਾ ਆਦਰਸ਼ਕ ਜੀਵਨ ਰਿਹਾ ਔਰ ਸਾਡੇ ਸਾਰਿਆਂ ਦੇ ਲਈ ਉਹ ਪ੍ਰੇਰਨਾ ਦੇ ਸਰੋਤ ਨੇ। ਉਹਨਾਂ ਨੇ ਹਮੇਸ਼ਾ ਸੱਚੀ ਸੁੱਚੀ ਤੇ ਉੱਚੀ ਰਾਜਨੀਤੀ ਕੀਤੀ ਆ ਔਰ ਅ, ਧਰਮ ਨੂੰ ਰ- ਅੱਗੇ ਰੱਖ ਕੇ ਤੇ ਫਿਰ ਜਿਹੜੀ ਆ ਰਾਜਨੀਤੀ ਕੀਤੀ ਆ ਔਰ ਹਮੇਸ਼ਾ ਆਪਣੇ ਪ੍ਰਿੰਸੀਪਲਸ ਤੇ ਉਹਨਾਂ ਨੇ ਪਹਿਰਾ ਦਿੱਤਾ ਔਰ ਗਰੀਬ ਔਰ ਦੱਬੇ ਕੁਚਲੇ ਲੋਕਾਂ ਨੂੰ ਜਿਹੜਾ ਵਾ ਹਮੇਸ਼ਾ ਉਹਨਾਂ ਦੇ ਲਈ ਜਿਹੜਾ ਕੰਮ ਕੀਤਾ ਔਰ ਇਲਾਕੇ ਦੇ ਵਿੱਚ ਬਹੁਤ ਉਹਨਾਂ ਵਿਕਾਸ ਕੀਤਾ, ਬੜੇ ਮੀਲ ਪੱਥਰ ਜਿਹੜੇ ਸਥਾਪਿਤ ਕੀਤੇ। ਔਰ ਇਲਾਕੇ 'ਚ ਹੀ ਨਹੀਂ ਸਗੋਂ ਸਾਰੇ ਪੰਜਾਬ ਦੇ ਵਿੱਚ ਹੀ ਜਦੋਂ ਉਹ ਰੈਵਨਿਊ ਮਿਨਿਸਟਰ ਰਹੇ, ਉਦੋਂ ਵੀ ਉਹਨਾਂ ਨੇ ਬਹੁਤ ਅੱਛੀਆਂ ਅਚੀਵਮੈਂਟਸ ਕੀਤੀਆਂ। ਔਰ ਫਿਰ ਦੁਬਾਰਾ ਜਦੋਂ ਕੈਬਨਿਟ 'ਚ ਮਿਨਿਸਟਰ ਬਣੇ, ਜਦੋਂ ਐਜੂਕੇਸ਼ਨ ਮਿਨਿਸਟਰ ਰਹੇ, ਉਦੋਂ ਵੀ ਉਹਨਾਂ ਨੇ ਮਹਿਕਮੇ ਦੇ ਵਿੱਚ ਕਾਫੀ ਅੱਛਾ ਰੋਲ ਅਦਾ ਕੀਤਾ, ਅੱਛੀਆਂ ਪਾਲਿਸੀਜ਼ ਲੈ ਕੇ ਆਂਦੀਆਂ, ਅੱਛੀਆਂ ਜਿਹੜੀਆਂ ਸੀ ਟੀਚਰਸ ਨੂੰ ਉਹਨਾਂ ਦੇ ਸਕੇਲ ਦਵਾਏ, ਬਹੁਤ ਕੁਛ। ਜੇ ਮੈਂ ਸੇਖਵਾਂ ਸਾਹਿਬ ਦੀਆਂ ਅਚੀਵਮੈਂਟਸ ਦੱਸਣ ਲੱਗਾ ਤੇ ਬਹੁਤ ਸਾਰਾ ਸਮਾਂ ਚਾਹੀਦਾ, ਸੰਗਤਾਂ ਨੂੰ ਪਤਾ ਹੀ ਆ। ਸੋ ਮੈਂ ਤੇ ਹਮੇਸ਼ਾ ਹੀ ਬੜਾ ਮੇਰੇ ਲਈ ਇਹ ਇਮੋਸ਼ਨਲ ਪਲ ਹੁੰਦਾ ਜਦੋਂ ਉਹਨਾਂ ਦੀ ਬਰਸੀ ਮਨਾਈ ਦੀ ਆ, ਕਿਉਂਕਿ ਸਾਰਾ ਉਹਨਾਂ ਦਾ ਜੀਵਨ, ਉਹਨਾਂ ਦੀਆਂ ਨਾਲ ਜੁੜੀਆਂ ਯਾਦਾਂ ਜਿਹੜੀਆਂ ਨੇ, ਉਹ ਸਾਰੀਆਂ ਹੀ ਰਿਵਾਈਂਡ ਹੋ ਕੇ ਜਿਹੜੀਆਂ ਨੇ ਉਹ ਮੈਨੂੰ ਯਾਦ ਆਉਂਦੀਆਂ ਨੇ, ਔਰ ਬਹੁਤ ਸਾਰੇ ਲੋਕ ਜਿਹੜੇ ਆ ਬੜੇ ਭਾਵੁਕ ਹੋ ਜਾਂਦੇ ਆ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ, ਕਿਉਂਕਿ ਉਹਨਾਂ ਨੇ ਬਹੁਤ ਨੇਕੀਆਂ ਕੀਤੀਆਂ ਨੇ, ਸੱਚੀ ਸੁੱਚੀ ਔਰ ਸ਼ਰਾਫਤ ਔਰ ਇਮਾਨਦਾਰੀ ਦੀ ਰਾਜਨੀਤੀ ਕੀਤੀ ਆ, ਔਰ ਅਜੇ ਵੀ ਲੋਕਾਂ ਦੇ ਵਿੱਚ ਬਹੁਤ ਵੱਡੀ ਉਹਨਾਂ ਦੀ ਜਿਹੜੀ ਛਾਪ ਆ ਆਉਣ ਵਾਲੇ ਲੰਬੇ ਸਮੇਂ ਤੱਕ ਜਿਹੜੀ ਉਹ ਰਹੇਗੀ, ਕਿਉਂਕਿ ਉਹ ਭਾਂਪ ਲੈਂਦੇ ਸੀ ਕਿ ਰਾਜਨੀਤੀ 'ਚ ਕੱਲ੍ਹ ਨੂੰ ਕੀ ਹੋਣ ਵਾਲਾ, ਔਰ ਉਹਨਾਂ ਦੀ ਜੋ ਕੀ ਕਹਿੰਦੇ ਰਾਜਨੀਤਿਕ ਉਹਨਾਂ ਦਾ ਭਵਿੱਖਬਾਣੀ ਹੁੰਦੀ ਸੀ, ਉਹ ਤਕਰੀਬਨ ਬੜੀ ਸਟੀਕ ਔਰ ਜੋ ਕਹਿੰਦੇ ਸੀ ਉਹੀ ਉਹੀ ਹੁੰਦਾ ਸੀ। ਔਰ ਜੋ ਉਹਨਾਂ ਨੇ ਭਵਿੱਖਬਾਣੀਆਂ ਕੀਤੀਆਂ ਸੀ ਅਕਾਲੀ ਦਲ ਦੇ ਫਿਊਚਰ ਨੂੰ ਲੈ ਕੇ ਜਾਂ ਲੀਡਰਸ਼ਿਪ ਨੂੰ ਲੈ ਕੇ, ਉੱਦਾਂ ਉੱਦਾਂ ਹੀ ਸਾਰਾ ਕੁਛ ਜਿਹੜਾ ਘਟਨਾਕ੍ਰਮ ਜਿਹੜਾ ਵਾ ਵਾਪਰਿਆ ਵਾ। ਔਰ ਉਹਨਾਂ ਨੇ ਆਗਾਹ ਵੀ ਕੀਤਾ ਸੀਗਾ ਸਾਰੀ ਲੀਡਰਸ਼ਿਪ ਨੂੰ ਕਿ ਜੇ ਤੁਸੀਂ ਨਾ ਪਾਲਿਸੀਜ਼ ਬਦਲੀਆਂ, ਨਾ ਤੁਸੀਂ ਪੰਥਕ ਏਜੰਡੇ 'ਤੇ ਪਹਿਰਾ ਦਿੱਤਾ, ਤਾਂ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦੇ ਲਈ ਬੜਾ ਘਾਤਕ ਹੋਏਗਾ। ਔਰ ਉਹਨਾਂ ਨੇ ਨਹੀਂ ਉਹਦੇ 'ਤੇ ਵਿਚਾਰ ਕੀਤਾ ਅਤੇ ਅੱਜ ਜਿਹੜਾ ਅਕਾਲੀ ਦਲ ਆ ਉਹ ਖੇਰੂ ਖੇਰੂ ਜਿਹੜਾ ਪੰਜਾਬ 'ਚ ਹੋਇਆ। ਮੇਰੇ ਲਈ ਉਹ ਇੱਕ ਪਿਤਾ ਤਾਂ ਸੀਗੇ ਹੀ, ਪਰ ਮੇਰੇ ਰਾਜਨੀਤਿਕ ਗੁਰੂ ਵੀ ਉਹੀ ਸੀਗੇ, ਕਿਉਂਕਿ ਉਹਨਾਂ ਦੀ ਉਂਗਲ ਫੜ ਕੇ ਮੈਂ ਰਾਜਨੀਤੀ ਦੀਆਂ ਜ਼ਿੰਦਗੀ 'ਚ ਸਾਰੀਆਂ ਪੌੜੀਆਂ ਚੜ੍ਹੀਆਂ ਨੇ। ਔਰ ਬੜਾ ਅੱਛਾ, ਕਿਉਂਕਿ ਉਹ ਪੇਸ਼ੇ ਵਜੋਂ ਵੀ ਇੱਕ ਅਧਿਆਪਕ ਸੀਗੇ, ਔਰ ਬੜਾ ਅੱਛਾ ਉਹਨਾਂ ਨੇ ਇੱਕ ਮੈਂਟਰ ਦੀ ਤਰ੍ਹਾਂ ਮੈਨੂੰ ਇੱਕ ਪਿਓ ਦੀ ਤਰ੍ਹਾਂ ਵੀ ਗਾਈਡ ਕੀਤਾ ਔਰ ਇੱਕ ਮੈਂਟਰ ਦੀ ਤਰ੍ਹਾਂ ਵੀ ਰਾਜਨੀਤੀ 'ਚ ਜਦੋਂ ਮੈਂ ਉਹਨਾਂ ਦੇ ਨਾਲ ਐਕਟਿਵ ਹੋਇਆ ਤਾਂ ਉਹਨਾਂ ਨੇ ਬੜਾ ਚੰਗੀਆਂ ਗਾਈਡੈਂਸ ਮੈਨੂੰ ਦਿੱਤੀਆਂ ਕਿ ਸ਼ਰਾਫਤ ਔਰ ਇਮਾਨਦਾਰੀ ਦੀ ਰਾਜਨੀਤੀ ਕਰਨੀ ਆ, ਹਰ ਇੱਕ ਦਾ ਚੰਗਾ ਕਰਨਾ ਵਾ, ਕਿਸੇ ਦਾ ਬੁਰਾ ਨਹੀਂ ਕਰਨਾ, ਔਰ ਗਰੀਬ ਲੋਕਾਂ ਦੀ ਜਿੰਨੀ ਵੱਧ ਤੋਂ ਵੱਧ ਹੋ ਸਕੇ ਉਹਨਾਂ ਦੀ ਮਦਦ ਕਰਨੀ ਆ, ਉਹਨਾਂ ਦਾ ਜੀਵਨ ਪੱਧਰ ਜਿਹੜਾ ਵਾ ਉੱਤੇ ਚੁੱਕਣਾ, ਔਰ ਆਪਣੇ ਆਪ ਨੂੰ ਪਿੱਛੇ ਰੱਖ ਕੇ ਆਪਣੇ ਇਲਾਕੇ ਦੇ ਲਈ ਜਿਹੜਾ ਵਾ ਵਿਕਾਸ ਦੇ ਲਈ, ਗਾਂਹ ਚੜ੍ਹਦੀ ਕਲਾ ਦੇ ਲਈ ਜਿਹੜਾ ਕੰਮ ਕਰਨਾ। ਸੋ ਬੜੇ ਸੱਚੇ ਸੁੱਚੇ ਔਰ ਉੱਚੇ ਪ੍ਰਿੰਸੀਪਲਸ ਨੇ ਜਿਹੜੇ ਮੈਨੂੰ ਅਜੇ ਵੀ ਮੈਨੂੰ ਰਾਜਨੀਤੀ ਵਿੱਚ ਸੇਧ ਦਿੰਦੇ ਨੇ।